ਇਹ ਬੀਬੀ ਕਹਿੰਦੀ ਇਹਦਾ ਨਾਮ ਹੈਗਾ ਕਿ ਵਨੀਤ, ਵਨੀਤ ਕੌਰ ਆਪਣੇ ਆਪ ਨੂੰ ਕਹਿੰਦੀ ਹੈ। ਬੜੇ ਜ਼ੋਰ ਲਾ ਲਾ ਕੇ ਪਹਿਲੀ ਗੱਲ ਤੇ ਬੋਲ ਰਹੀ ਹੈ, ਠੀਕ ਹੈ। ਜਦੋਂ ਬੋਲਦੇ ਬੋਲਦੇ ਮੂੰਹ ਇੱਧਰ ਨੂੰ ਚੱਲ ਜਾਂਦਾ, ਮੈਨੂੰ ਨਹੀਂ ਪਤਾ ਕਿ ਇਹਨੂੰ ਪਹਿਲੇ ਪੈਰਾਲਾਈਜ਼ ਹੋ ਚੁੱਕਿਆ ਹੈ ਜਾਂ ਇਹਨੂੰ ਹੋਣ ਵਾਲਾ ਹੈ, ਠੀਕ ਹੈ। ਔਰ ਵੈਸੇ ਇਹਨੂੰ ਪੈਰਾਲਾਈਜ਼ ਹੋ ਜਾਣਾ ਬਹੁਤ ਜਲਦੀ, ਕਿਉਂਕਿ ਇਹ ਇੱਕ ਰੋਂਗ ਪਰਸਨ ਅੰਮ੍ਰਿਤਪਾਲ ਸਿੰਘ ਮਹਿਰੋਂ, ਠੀਕ ਹੈ, ਜਿਹੜਾ ਪਹਿਲੇ ਮੁਸਲਮਾਨ ਹੈ, ਮੁਸਲਮਾਨ ਦੇ ਪਰਿਵਾਰ 'ਚ ਜੰਮਿਆ, ਫਿਰ ਉਹ ਸਿੱਖ ਬਣਿਆ। ਹੁਣ ਮੇਰਾ ਮੁੱਦਾ ਦੇਖੋ ਕੀ ਸੀ, ਮੈਂ ਕਿਹਾ ਸੀ ਕਿ ਅਗਰ ਉਹ ਮੁਸਲਮਾਨ ਖਾਨ ਖਾਨ ਹੋ ਕੇ ਪਿੱਛੇ ਸਿੰਘ ਲਾ ਸਕਦਾ ਹੈ, ਤਾਂ ਕਮਲ ਕੌਰ ਕਿਉਂ ਨਹੀਂ ਲਾ ਸਕਦੀ? ਕੰਚਨ ਕੁਮਾਰੀ ਹੀ ਕਮਲ ਕੌਰ ਕਿਉਂ ਨਹੀਂ ਲਾ ਸਕਦੀ? ਮੇਰਾ ਮੁੱਦਾ ਇਹ ਸੀ। ਹੁਣ ਇਹ ਕਿੰਨਾ ਮੈਨੂੰ ਬਕਵਾਸ ਕਰ ਰਹੀ ਹੈ, ਬੋਲ ਰਹੀ ਹੈ, ਤੂੰ ਮੇਰੇ ਮੂਹਰੇ ਖੜ ਨਹੀਂ ਕਹਿੰਦੀ ਸਕਦੀ, ਤੂੰ ਮੇਰੇ ਆਈ। ਆਓ ਬੀਬਾ, ਮੇਰੇ ਚਾਰ ਵਾਲ, ਮੇਰੇ ਤਾਂ ਹੈ ਹੀ ਵਾਲ ਬॉय ਕੱਟ, ਮੈਂ ਤਾਂ ਇੰਨੇ ਨਹੀਂ ਪੱਟੇ ਰੱਖਦੀ ਆ, ਸਰੇਆਮ ਰੱਖਦੀ ਆ। ਜੱਟਾਂ ਸਿੱਖਾਂ ਦੀ ਮੈਂ ਧੀ ਆ, ਤੈਨੂੰ ਦੱਸਣ ਦੀ ਲੋੜ ਨਹੀਂ। ਪਰ ਜਿੰਨਾ ਮੇਰੇ 'ਚ ਬਲ ਹੈ, ਮੇਰੇ 'ਚ ਜ਼ੋਰ ਹੈ, ਮੇਰਾ ਇੱਕ ਲਫੇੜਾ ਤੇਰੇ ਪੈ ਗਿਆ, ਤੂੰ 10 ਵਾਰ ਭੰਬੀਰੀ ਵਰਗ ਘੁੰਮੋਗੇ, ਜਿਵੇਂ ਬਰਸਾਤੀ ਮੌਸਮ 'ਚੋਂ ਭਮੱਕੜ ਜੇ ਨਹੀਂ ਘੁੰਮਦੇ ਤੇ ਸਵੇਰ ਤੱਕ ਡੁੱਬ ਜਾਂਦੇ ਆ, ਮਰ ਜਾਂਦੇ ਆ, ਤੇਰਾ ਉਹ ਹਾਲ ਕਰੂੰਗੀ। ਮੈਂ ਤੇਰੇ ਮੂੰਹ ਲੱਗਣਾ ਨਹੀਂ ਚਾਹੁੰਦੀ ਸੀ, ਕਿਉਂਕਿ ਇੱਕ ਥਰਡ ਕਲਾਸ ਜਨਾਨੀ ਹੈ ਤੂੰ। ਤੂੰ ਉਹ ਨੀਚ ਗਿਰੀ ਹੋਈ ਕਮਜ਼ਰਫ ਔਰਤ ਹੈ ਜਿਹਨੂੰ ਇਹੀ ਨਹੀਂ ਪਤਾ ਕਿ ਉਹ ਕਿਸੇ ਐਸੇ ਬੰਦੇ ਦਾ ਸਾਥ ਦੇ ਰਹੀ ਹੈ ਜਿਹੜਾ ਬੰਦਾ ਔਰਤਾਂ ਦਾ ਸ਼ੋਸ਼ਣ ਕਰ ਰਿਹਾ ਸੀ, ਜਿਹੜਾ ਬੰਦਾ 2016 ਤੋਂ ਕਮਲ ਕੌਰ ਦੇ ਨਾਲ ਮਲੇਸ਼ੀਆ ਦੇ ਵਿੱਚ ਫਿਰ ਰਿਹਾ ਸੀ। ਉਦੋਂ ਉਹਦੇ ਕਪਾਹ ਦੇ ਫੁੱਲ ਜਿੰਨੀ ਦਾੜ੍ਹੀ ਉੱਗੀ ਸੀ ਮਹਿਰੋਂ ਦੇ। ਤੂੰ ਉਹ ਬੰਦੇ ਦਾ ਸਾਥ ਦੇ ਰਹੀ ਆ ਜਿਹੜਾ ਅਸ਼ਲੀਲ ਵੀਡੀਓ ਦੇਖਣਾ ਪਸੰਦ ਕਰਦਾ ਸੀ, ਕੁੜੀਆਂ ਨਾਲ ਨਾਜਾਇਜ਼ ਸੰਬੰਧ ਬਣਾਉਣਾ ਪਸੰਦ ਕਰਦਾ ਸੀ, ਕਮਲ ਕੌਰ ਵਰਗਿਆਂ ਨੂੰ ਆਪਦੇ ਘਰ ਰਹਿਣ ਨੂੰ ਜਗ੍ਹਾ ਦਿੰਦਾ ਸੀ। ਤੂੰ ਇਹੋ ਜਿਹੇ ਬੰਦੇ ਨਾਲ ਦੇ ਪਿੱਛੇ ਲੱਗ ਕੇ ਕਿਸੇ ਨੂੰ ਫਿੰਗਰ ਪੁਆਇੰਟ ਕਰ ਰਹੀ ਹੈ। ਤੇਰੇ ਬੋਲਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਸੱਚ ਹਮੇਸ਼ਾ ਹੀ ਸੱਚ ਹੁੰਦਾ ਹੈ। ਜਿਹੜਾ ਸੱਚ ਹੁੰਦਾ ਉਹ ਜਿੱਤਦਾ ਹੀ ਜਿੱਤਦਾ, ਚਾਹੇ ਤੁਸੀਂ ਕਿੰਨਾ ਭੱਜ ਲਓ, ਕਿੰਨਾ ਰੌਲਾ ਪਾ ਲਓ, ਸੱਚ ਇੱਕ ਨਾ ਇੱਕ ਦਿਨ ਦੁਨੀਆ ਦੇ ਸਾਹਮਣੇ ਆਉਂਦਾ ਤੇ ਆ ਕੇ ਜਾਂਦਾ। ਦੂਜੀ ਗੱਲ, ਤੂੰ ਕਿਹੜੀ negangani ਹੈ, ਕਿਹੜੇ ਤੂੰ ਬਾਬੇ ਨਾਲ ਜੁੜੀ ਹੈ, ਪਹਿਲੇ ਦੱਸ। ਆਪਣੀ ਲੈਂਗੁਏਜ ਦੇਖ, ਤੈਨੂੰ ਤਾਂ ਗੁੱਸਾ ਬੜਾ ਹਾਈਪਰ ਹੋ ਰਿਹਾ। ਜਿਹੜੇ ਲੋਕ ਬਾਣੀ ਨਾਲ ਜੁੜੇ ਹੁੰਦੇ ਆ ਨਾ, ਉਸ ਵਾਹਿਗੁਰੂ ਦੇ ਨਾਲ ਜੁੜੇ ਹੁੰਦੇ ਆ, ਉਹਨਾਂ ਦੀ ਜ਼ਬਾਨ ਤੇ ਅੰਮ੍ਰਿਤ ਹੁੰਦਾ। ਬੜਾ ਹੀ ਮਿੱਠਾ ਬੋਲਦੇ ਆ, ਬੜਾ ਹੀ ਵਧੀਆ ਗੱਲ ਕਰਦੇ ਆ ਉਹ, ਬੜੇ ਸਲੀਕੇ ਨਾਲ। ਤੂੰ ਤਾਂ ਇੰਨੀ ਹਾਈਪਰ ਹੋਈ ਪਈ ਐ, ਮਤਲਬ ਤੂੰ ਮਹਿਰੋਂ ਦੀ ਕਹਿੰਦੀ ਮੈਂ ਮਹਿਰੋਂ ਦੀ ਭੈਣ, ਮੈਂ ਮਹਿਰੋਂ ਮੇਰਾ ਭਰਾ। ਇਹ ਕਿਹੜਾ ਭੈਣ ਭਰਾ ਰਿਸ਼ਤਾ ਦੱਸ ਦੇ ਵੀ ਅੰਮ੍ਰਿਤਸਰ ਵਾਲਿਆਂ ਦਾ ਰਿਸ਼ਤਾ ਤਾਂ ਨਹੀਂ ਤੇਰਾ ਮਹਿਰੋਂ ਨਾਲ, ਕਿਉਂਕਿ ਮਹਿਰੋਂ ਨੇ ਕਮਲ ਨੂੰ ਵੀ ਭੈਣ ਬਣਾਇਆ ਸੀ ਤੇ ਦੇਖ ਲੈ ਫਿਰ ਕੀ ਕੁਛ ਹੋਇਆ, ਤੇ ਤੇਰਾ ਵੀ ਕਿਤੇ ਉਹੀ ਰਿਸ਼ਤਾ ਤਾਂ ਨਹੀਂ ਹੈ।
ਫਿਰ ਤੂੰ ਕਹਿੰਦੀ ਹੈ ਨੈਂਸੀ ਸਾਡੇ ਬਾਣੇ ਨੂੰ ਟਾਰਗੇਟ ਕਰਦੀ ਹੈ, ਨੈਂਸੀ ਇਦਾਂ ਕਰਦੀ ਹੈ। ਨੈਂਸੀ ਸਾਰਿਆਂ ਦੇ ਬਾਣੇ ਨੂੰ ਟਾਰਗੇਟ ਨਹੀਂ ਕਰਦੀ। ਨੈਂਸੀ ਕਹਿੰਦੀ ਵੀ ਜਿਹੜੇ ਬਾਣੇ ਦੇ ਵਿੱਚ, ਨੀਲੇ ਬਾਣੇ ਦੇ ਵਿੱਚ ਜਿਹੜੇ ਭੇੜੀਏ ਛੁਪੇ ਹੋਏ ਆ, ਨੀਲੇ ਬਾਣੇ ਦੇ ਵਿੱਚ ਜਿਹੜੇ ਚੋਰ, ਠੱਗ, ਲੁਟੇਰੇ ਛੁਪੇ ਹੋਏ ਆ, ਨੈਂਸੀ ਉਹ ਲੁਟੇਰਿਆਂ ਦਾ ਪੁਰਜ਼ੋਰ ਵਿਰੋਧ ਕਰਦੀ ਆ। ਆ ਪਿੱਛੇ ਜਿਹੇ ਤਿੰਨ ਨਿਹੰਗਾਂ ਨੇ ਹੋਰ ਮਾਰਤਾ ਟੈਕਸੀ ਡਰਾਈਵਰ ਪੰਜਾਬ ਦੇ ਵਿੱਚ, ਪਤਾ ਚੱਲਿਆ ਜੀ ਜਾਲੀ ਨਿਹੰਗ ਸੀ। ਹੁਣ ਇਹ ਦੱਸੋ ਵੀ ਜਾਲੀ ਨਿਹੰਗ ਤੇ ਅਸਲੀ ਨਿਹੰਗ 'ਚ ਅਸੀਂ ਜਿਹੜੇ ਆਮ ਕਾਮਨ ਮੈਨ ਅਸੀਂ ਕਿੱਦਾਂ ਪਹਿਚਾਨ ਕਰ ਸਕਦੇ ਹਾਂ? ਕਿਉਂ ਨਾ ਇੱਕ ਸਰਕਾਰ ਦੇ ਵੱਲੋਂ ਜਾਂ ਇਹਨਾਂ ਦੇ ਜੋ ਵੀ SGPC, ਜੋ ਵੀ ਇਹਨਾਂ ਦਾ ਹਰਮੰਦਰ ਸਾਹਿਬ ਦਾ ਹੈਗਾ, ਜੋ ਵੀ ਇਹਨਾਂ ਦਾ ਮੇਨ ਇੰਚਾਰਜ, ਉਹ ਕਿਉਂ ਨਹੀਂ ਇਹਨਾਂ ਦੀਆਂ ਕਾਨੂੰਨੀ ਤੌਰ ਤੇ ਆਈਡੀਆਂ ਪ੍ਰੂਫ ਲਾਗੂ ਕਰੋ। ਜਿਹੜਾ ਓਰੀਜਨਲ ਨਿਹੰਗ ਹੋਊਗਾ ਉਹਦੇ ਕੋਲ ਉਹਦੀ ਆਈਡੀ ਹੋਊਗੀ, ਜਿਹੜਾ ਜਾਲੀ ਹੋਊਗਾ ਉਹਨੂੰ ਆਈਡੀ ਦਿੱਤੀ ਨਹੀਂ ਜਾਊਗੀ। ਆਈ ਸਮਝ? ਹੁਣ ਮੈਨੂੰ ਵੀ ਨਹੀਂ ਪਤਾ ਤੂੰ ਓਰੀਜਨਲ ਆ ਕਿ ਜਾਲੀ ਆ, ਕਿਉਂਕਿ ਤੂੰ ਪਰਮਾਤਮਾ ਦਾ ਪਾਠ ਨਹੀਂ ਕਰਦੀ। ਹੁਣ ਤੇਰੇ ਦੰਦ ਦੇਖ ਕਿੰਨੇ ਗੰਦੇ ਤੇਰੇ ਦੰਦ ਆ, ਥੱਲੜੇ ਵਾਲੇ ਦੰਦਾਂ ਤੇ ਮੈਂ ਜ਼ੂਮ ਕਰ ਕਰ ਤੇਰੀ ਪਿਕਚਰ ਵੇਖੀ, ਇੰਨਾ ਗਾਰ, ਇੰਨਾ ਗੰਦ ਜੰਮਿਆ ਕਿ ਕਦੀ ਡਾਕਟਰ ਦੇ ਗਈ ਆ, ਕਦੀ ਡੈਂਟਿਸਟ ਤੇ ਗਈ ਆ? ਦੋ ਬੰਦਿਆਂ ਨਾਲ ਖੜ ਕੇ ਬੀਬੀ ਅਵਨੀਤ ਕੌਰ ਗੱਲ ਕਰਦੀ ਆ ਤੂੰ, ਦੋ ਬੰਦਿਆਂ ਨਾਲ ਖੜ ਕੇ ਸੋਚ, ਉਹ 10 ਕਦਮ ਦੂਰ ਹੁੰਦੇ ਹੋਣਗੇ ਤੇਰੇ ਨਾਲ ਗੱਲ ਕਰਦੇ, ਤੇਰੇ ਮੂੰਹ ਚੋਂ ਬਦਬੂ ਇੰਨੀ ਗੰਦੀ ਆਉਂਦੀ ਹੈ। ਫਿਰ ਤੁਸੀਂ ਕਹਿੰਦੇ ਹੋ ਨੈਂਸੀ ਸਾਨੂੰ ਮੁਸ਼ਕ ਵਾਲੇ ਕਹਿੰਦੀ ਹੈ, ਕਿਉਂਕਿ ਤੁਸੀਂ ਆਪਣੇ ਸਰੀਰ ਦੀ ਸੁਚਮਤਾ ਹੀ ਨਹੀਂ ਰੱਖਦੇ, ਤੁਸੀਂ ਆਪਣੀ ਦੇਹ ਦੀ ਸਫਾਈ ਨਹੀਂ ਕਰਦੇ। ਪਹਿਲੇ ਤੂੰ ਸਭ ਤੋਂ ਪਹਿਲੇ ਕੰਮ ਕਰ, ਠੰਡੇ ਪਾਣੀ ਦਾ ਘੁੱਟ ਪੀ, ਡੈਂਟਿਸਟ ਡਾਕਟਰ ਕੋਲ ਜਾ ਕੇ ਆਪਣੇ ਪਹਿਲੇ ਦੰਦ ਸਾਫ਼ ਕਰਾ ਕੇ ਆ, ਕਿਉਂਕਿ ਜੇ ਮੇਰੇ ਨਾਲ ਯੁੱਧ ਲੜਨਾ ਨਾ ਤੂੰ, ਤਾਂ look at me, white teeth, nice smile, right? ਏਦਾਂ ਦੇ ਦੰਦ ਬਣਾ ਕੇ ਆ, ਚਿੱਟੇ ਕਰ, ਨਹਾ ਧੋ, ਘੱਟੋ ਘੱਟ ਤੂੰ ਰਿਨ ਟਿੱਕੀ ਨਾਲ ਨਹਾ ਜਾਂ ਫੇਨਾ ਨਾਲ, ਕਿਉਂਕਿ ਲਕਸ ਸਾਬਣ ਨਾਲ ਤਾਂ ਤੇਰਾ ਜਿਹੜਾ ਮੈਲ ਜੰਮੀ ਹੋ ਜਾਣੀ ਨਹੀਂ। ਔਰ ਜਿਹੜੇ ਤੂੰ ਬੋਲਦੀ ਬੋਲਦੀ ਆਏ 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 ਹੁੰਦੀ ਜਾਂਦਾ ਨਾ ਤੇਰਾ ਮੂੰਹ, ਡਾਕਟਰ ਨੂੰ ਦਿਖਾ, ਤੈਨੂੰ ਕੋਈ ਮੈਂਟਲ ਹੈਲਥ ਇਸ਼ੂ ਆ ਬੀਬਾ, ਦਵਾਈ ਲੈ, ਮੇਰੇ ਮੂੰਹ ਤਾਂ ਲੱਗੀ ਨਾ, ਕਿਉਂਕਿ ਮੇਰੀ ਲੜਾਈ ਹੈ ਸੱਚ ਤੇ ਹੱਕ ਦੀ, ਤੇ ਤੇਰੀ ਲੜਾਈ ਹੈ ਝੂਠ ਦੇ ਨਾਲ, ਤੇ ਜਿੱਤਦਾ ਸੱਚ ਹੀ ਹੁੰਦਾ। ਜੈ ਹਿੰਦ, ਜੈ ਭਾਰਤ।